ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, cheema Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਇਆ ਪਿੰਡ ਤੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਇੱਕੋ ਹੀ ਦੋ, ਦੋ ਮੱਝਾਂ ਇੱਕ ਵਾਰ ਸੇਲ ਕਰਨੀ ਭਰਾ ਨੇ, ਤੇ ਚੰਗੀ ਮੱਝ ਆ, ਬਗੀਚੇ ਵੀਰ ਦਾ ਰਿਸ਼ਤੇਦਾਰ ਆ। ਤੇ ਬਾਕੀ ਲੈਨੇ ਇਹਦੀ ਪੂਰੀ ਡਿਟੇਲ, ਤੇ ਪੂਰੇ ਸਾਰੇ ਭਰਾ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਗੱਬੜ ਮੱਝ ਆ, ਬਾਕੀ ਕਰਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਤੇ ਐਡਰੈਸ ਤੇ ਫੋਨ ਨੰਬਰ ਦੱਸ ਦਿਓ।
ਨਾਮ ਵੀਰ ਜੀ ਬਗੀਚਾ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਤੇੜੀ।
ਹਾਂਜੀ ਹਾਂਜੀ। ਠੀਕ ਆ।
ਤੇ ਫੋਨ ਨੰਬਰ ਹੈਗਾ ਜੀ ਅਠਾਸੀ ਸੱਤ ਅਠਾਈ ਬਾਈ ਨੌ ਚੁਤਾਲੀ, ਅਠਾਸੀ ਸੱਤ ਅਠਾਈ ਬਾਈ ਨੌ ਚੁਤਾਲੀ।
ਠੀਕ ਆ।
ਭਾਜੀ ਇੱਕ ਮੱਝ ਵਿਕਾਊ ਆ।
ਹਾਂ, ਪਸ਼ੂ ਕਿਹੜੇ ਆ ਵੀਰ ਦਾ ਹਨਾ?
ਹਾਂਜੀ, ਵੀਰ ਦਾ ਹੈ।
ਵੀਰ ਸੰਗ ਦਾ ਵੀਡੀਓ ਚ ਆਉਣ ਤੋਂ, ਤੇ ਇਸ ਕਰਕੇ ਮੈਂ ਕਿਹਾ ਕੋਈ ਨਹੀਂ ਤੇਰੀ ਵੀਡੀਓ ਬਣਾ ਦਿੰਨੇ ਆ।
ਹਾਂਜੀ, ਰਿਸ਼ਤੇਦਾਰ ਆਪਣੇ ਨਾ ਡਿਊਟੀ ਤੇ ਆ, ਡਿਊਟੀ ਕਰਦੇ ਨੇ, ਇਸ ਕਰਕੇ ਥੋੜਾ ਵੀਡੀਓ ਤੇ ਆਉਣ ਤੋਂ ਕਹਿੰਦੇ ਵੀ ਮਤਲਬ ਆਪਾਂ ਝਾਕਾ ਲੱਗਦਾ ਅੱਗੇ ਬੋਲਣ ਤੋਂ, ਤੇ ਤੁਸੀਂ ਆਪ ਹੀ ਗੱਲ ਕਰੋ।
ਤੇ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਚਲੋ ਕੋਈ ਨਹੀਂ। ਤੇ ਕਿੱਦਾਂ ਕੀ ਡਿਟੇਲ ਇਹਦੀ?
ਇਹ ਵੀ ਜੀ ਤੀਸਰੇ ਸੂਏ ਮੱਝ ਸੂਣੀ ਜੇ ਹੁਣ।
ਠੀਕ ਆ।
ਹਾਂਜੀ, ਹਾਂਜੀ ਹਾਂਜੀ, ਕੱਦ ਪੱਖੋਂ ਬਿਲਕੁਲ ਤਕੜੀ ਹੈ।
ਬਾਕੀ ਕੱਦ ਕਾਠ ਠੀਕ ਆ ਮੱਝ ਦਾ? ਤੇ ਦਿਨ ਕਿੰਨੇ ਲੈ ਜੂਗੀ?
ਇਹ ਵੀ ਜੀ ਪੰਜ ਛੇ ਦਿਨ ਕੱਢਦੀ ਜੇ ਜੀ।
ਠੀਕ ਆ।
ਹਾਂਜੀ,
ਤੇ ਕਿੰਨਾ ਪਿਛਲੇ ਸੂਏ ਕਿੰਨਾ ਪਾਇਆ ਇਹਨੇ?
ਦੁੱਧ ਭਾਜੀ ਬਾਰਾਂ ਕੁ ਲੀਟਰ ਹੀ ਪਾਉਂਦੀ ਜੇ, ਤੇ ਦੋ ਸੂਏ ਚੋਈ ਆ ਵੀਰ ਨੇ ਘਰੇ, ਤੇ ਤੀਸਰੇ ਸੂਏ ਹੁਣ ਸੂਣੀ ਜੇ।
ਠੀਕ ਹੈ। ਅੱਛਾ, ਤੀਸਰੇ ਸੂਏ ਹੁਣ ਸੂਣੀ ਆ।
ਹਾਂਜੀ ਹਾਂਜੀ, ਬਾਰਾਂ ਕੁ ਲੀਟਰ ਦੁੱਧ ਪਿਛਲੇ ਸੂਏ ਪਾਇਆ ਵਾ, ਤੇ ਹੋ ਸਕਦਾ ਹੈ ਤਾਂ ਚਲੋ ਕੋਈ ਇੱਕ ਦੋ ਲੀਟਰ ਵੱਧ ਕੱਢੇ, ਨਹੀਂ ਤੇ ਚਲੋ ਪੱਠੇ ਪੁੱਠੇ ਦਾ ਮੌਸਮ ਆ, ਕੋਈ ਬਾਰਾਂ ਕੁ ਲੀਟਰ ਤੇ ਆਮ ਇਹਨੇ ਪਾਈ ਜਾਣਾ ਦੁੱਧ।
ਲੋ- ਹਾਂਜੀ ਹਾਂਜੀ। ਕੱਲ ਸੇਵਾ ਤੇ ਡਿਪੈਂਡ ਆ, ਬਾਕੀ ਜਿਹੜਾ ਕੋਈ ਵੀਰ ਸਾਂਭ ਲੂਗਾ ਤੇ ਦੁੱਧ ਚੰਗਾ ਕੱਢ ਜੂਗੀ।
ਹਾਂਜੀ ਹਾਂਜੀ, ਬਾਕੀ ਹਾਂਜੀ, ਬਾਕੀ ਗੱਲ ਸੇਵਾ ਤੇ ਜੀ।
ਬਾਕੀ ਚੰਗੀ ਮ- ਮੱਝ ਆ। ਹਾਂਜੀ ਹਾਂਜੀ। ਤੋਰ ਦੋ ਇਹਨੂੰ ਥੋੜਾ ਜਿਹਾ।
ਲਓ ਜੀ,
ਲੋ ਜੀ ਵੀਰ ਜੀ, ਕਰੋ ਚੈੱਕ, ਘਰ ਵਾਲਾ ਵੀਰ ਆ। ਬਾਕੀ ਬਗੀਚੇ ਵੀਰ ਦੀ ਰਿਸ਼ਤੇਦਾਰੀ ਸੀ, ਇਹਨੇ ਰਿਸ਼ਤੇਦਾਰੀ ਜਾਂਦਾ ਮੱਝ ਮੈਂ ਨਹੀਂ ਲੈਣੀ, ਚਲੋ ਆਂਦਾ ਗਾਂ ਕੋਈ ਵੀਰ ਲੱਲੂਗਾ, ਚਲੋ ਸੌ ਗੱਲਬਾਤ ਹੁੰਦੀ ਆ। ਬਾਕੀ ਚੰਗੀ ਘਰ ਚ ਮੱਝ ਜੇ। ਅਡਰ ਕੁਆਲਿਟੀ ਕਰੋ ਚੈੱਕ। ਤੋਰ ਦੋ ਥੋੜੀ ਲੰਮੀ ਤੋਰ ਦੋ। ਬਾਕੀ ਦਿਨ ਦੋ ਚਾਰ ਅਜੇ ਖੜਦੀ ਆ, ਅਜੇ ਪੂਰੀ ਤਿਆਰ ਹੋ ਜਾਊਗੀ, ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਬਾਕੀ ਕੱਦ ਕਾਠ ਵੇਖ ਲਓ ਵੀਰ ਜੀ, ਪੂਰੀ ਵੱਡੀ ਮੱਝ ਜੇ।
ਹਾਂਜੀ ਹਾਂਜੀ। ਕੱਦ
ਕੋਈ ਵੀਰ ਇਹ ਨਾ ਸਮਝੇ ਵੀ ਮਤਲਬ ਛੋਟੀ ਹੋਏਗੀ, ਬਹੁਤ ਤਕੜੀ ਮੱਝ ਆ।
ਹਾਂਜੀ ਹਾਂਜੀ, ਕੱਦ ਕਾਠ ਵਾਲੀ ਆ ਪੂਰੀ।
ਹਾਂਜੀ ਹਾਂਜੀ, ਬਹੁਤ ਤਕੜੀ ਮੱਝ।
ਇਹ ਥੋੜਾ ਵੀਡੀਓ ਚ ਆਉਣ ਤੋਂ ਕਰਦਾ ਸੀ, ਇਹ ਕਰਕੇ ਫਿਰ ਬਗੀਚਾ ਵੀ ਡਹਿ ਪਿਆ ਵੀਡੀਓ ਬਣਾਉਣ ਨਾਲ। ਥਣ ਥੁਣ ਤੁਹਾਨੂੰ ਅੱਗੇ ਤੋਂ ਵਿਖਾ ਦਿੰਦੇ ਆ। ਥਣ ਥੁਣ ਕਰ ਜੂਗੀ ਅਜੇ ਲੰਮਾ। ਤੇ ਕਿੰਨੇ ਦੀ ਦੇ ਦਈਏ ਫਿਰ ਇਹ ਜੈਜ ਜੈਜ ਜੀ?
ਵੇਖ ਲਓ ਵੀਰ ਜੀ, ਤੁਸੀਂ ਵੀਡੀਓ ਪਾਉਂਦੇ ਰਹਿੰਦੇ, ਤੁਹਾਨੂੰ ਪਤਾ ਹੀ ਆ ਕੀ ਮਾਰਕੀਟ ਦਾ ਰੇਟ ਚੱਲਣ ਡਿਆ ਹੈ।
ਨਹੀਂ ਨਹੀਂ, ਚਲੋ ਹੁਣ ਤੇਜ਼ੀ ਆ ਫਿਰ ਵੀ ਜੇ-
ਤੇ ਚਲੋ ਆਪਾਂ ਮਾਰਕੀਟ ਨਾਲੋਂ ਥੋੜਾ ਮਤਲਬ ਲੈਸ ਕਰਕੇ ਪਾਵਾਂਗੇ ਜੀ ਰੇਟ ਮੱਝ ਦਾ।
ਨਹੀਂ ਕੋਈ ਕਰੋ ਰਕੇਰ ਕਰਨਾ ਜਾਂ ਫੋਨ ਤੇ ਕਰਨਾ ਜਾਂ ਕ-
ਨਹੀਂ ਨਹੀਂ, ਕੋਈ ਗੱਲ ਨਹੀਂ, ਰੇਟ ਆਪਾਂ ਦੱਸ ਦਾਂਗੇ। ਬਾਕੀ ਜਿਹੜਾ ਭੈਣ ਭਰਾ ਫੋਨ ਕਰੇਗਾ, ਇੱਥੇ ਆਪਣੇ ਕੋਲ ਆਵੇਗਾ, ਉਹਦਾ ਮਾਨ ਤਾਨ ਕੀਤਾ ਜਾਏਗਾ, ਤੇ ਮੱਝ ਆਪਾਂ ਦੇ ਕੇ ਭੇਜਾਂਗੇ ਜੀ।
ਆ ਕੋਈ ਗੱਲ। ਠੀਕ ਆ। ਠੀਕ ਆ। ਤੇ ਕਿੰਨੇ ਦੀ ਦੇ ਦਈਏ ਫਿਰ?
ਹਾਂ, ਇਹ ਪਚਾਸੀ ਹਜ਼ਾਰ ਦੀ ਵੀ ਜੀ ਦੇ ਦਈਏ ਜੇ।
ਨਹੀਂ, ਮੈਂ ਤਾਂ ਕਰ ਦਈਏ ਮਾਨਤਾਨ।
ਕਰਾ ਲਓ ਜੋ ਮਾਨਤਾਨ ਕਰਾਉਣਾ, ਕੋਈ ਨਹੀਂ।
ਤਿੰਨ ਛੱਡ ਦਈਏ ਮੈਂ ਤਾਂ ਨਾ।
ਹਾਂਜੀ।
ਕਿ ਹੋਰ ਛੱਡ ਦਈਏ?
ਤਿੰਨ ਨਾ ਛੱਡੀਏ ਫਿਰ।
ਹਾਂਜੀ।
ਫਿਰ ਦੋ ਹੋਰ ਛੱਡੀਏ।
ਠੀਕ ਆ।
ਅੱਸੀ ਹਜ਼ਾਰ ਦੀ ਪੂਰੀ ਦੇ ਦਈਏ ਮੱਝ।
ਠੀਕ ਆ। ਕਿਆ ਹੈ ਕਸਰ?
ਹਾਂਜੀ। ਨਹੀਂ, ਦੇ ਦਈਏ, ਹੁਣ ਤੇ ਕਸਰ ਛੱਡੀ ਨਹੀਂ ਜੇ ਆਪਾਂ। ਹੁਣ ਮੱਝ ਵੇਖੋ ਨਾ, ਮੱਝ ਦੇ ਹਿਸਾਬ ਨਾਲ ਮਤਲਬ ਬਾਹਰ ਕਿਤੇ ਮੱਝ ਹੁੰਦੀ।
ਚਲੋ ਵੇ ਹਾਂ ਹਾਂ, ਕੱਦ ਕਾਠ ਵਾਲੀ ਆ।
ਹਾਂਜੀ, ਬਾਹਰ ਹੁੰਦੀ ਕਹਿੰਦੇ ਲੱਖ ਰੁਪਈਆ ਮੁੱਲ ਪਾਉਣਾ, ਨੱਬੇ ਪਚਾਨਵੇਂ ਤੋਂ ਥੱਲੇ ਨਹੀਂ ਮੱਝ ਦੇਣੀ।
ਠੀਕ ਆ।
ਬਾਕੀ ਵਿਕਦੀ ਜੇ ਹੈਗੀ ਜੇ, ਵੀਰ ਕੰਮ ਤੇ ਜਾਂਦਾ ਏ ਤੇ ਮਾਲ ਥੋੜਾ ਜ਼ਿਆਦਾ ਏ, ਥੋੜਾ ਲੇਟ ਆਉਂਦੇ ਕੰਮ ਤੋਂ, ਤਾਂ ਕਰਕੇ ਉਹਨਾਂ ਦਾ ਇਰਾਦਾ ਵੀ ਚਲੋ ਆਪਾਂ ਘਟਾ ਦਈਏ ਡੰਗਰ, ਦੋ ਤਿੰਨ ਹੀ ਬਸ ਰੱਖਣੇ।
ਠੀਕ ਆ। ਹਾਂ, ਚਲੋ ਬਾਕੀ ਕੋਈ ਨਹੀਂ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਕੋਈ ਗੱਲ ਨਹੀਂ, ਕੋਈ ਭੈਣ ਭਰਾ ਆਵੇਗਾ ਤੇ ਮਾਨਤਾਨ ਕੀਤਾ ਜਾਏਗਾ ਉਹਦੇ ਵਿੱਚੋਂ।
ਹਾਂ ਹਾਂ ਹਾਂ, ਚਲੋ ਕੋਈ ਨਹੀਂ। ਬਾਕੀ ਕਿਸੇ ਵੀਰ ਨੇ ਖਰੀਦਣੀ ਆ ਆਪਣੀ, ਮੰਨ ਲਓ ਗੱਭਣਿਆ ਪਾਸ ਕਰਕੇ ਤਸੱਲੀ ਕਰਕੇ ਤੇ ਫਿਰ ਖਰੀਦੇ ਮੇਰਾ ਭਰਾ।
ਹਾਂਜੀ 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 ਬਾਕੀ ਪੇਟ ਬਾਕੀ ਪਿੱਠ ਪੂੜਾ ਵੀਰ ਜੀ ਵੇਖੋ ਮੱਝ ਦਾ, ਤਕੜੀ ਆ, ਵਜਨ ਵਾਲੀ ਹੈ ਮਈ, ਥਣ ਭਾਂਡੇ ਦੀ ਸਾਫ ਆ ਪੂਰੀ।
ਹਾਂਜੀ, ਨਹੀਂ ਚੰਗੀ ਆ ਬਾਕੀ। ਹਾਂ, ਠੀਕ ਹੈ, ਚਲੋ ਧੰਨਵਾਦ ਜੀ।
ਹਾਂਜੀ।